ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਉਮਰਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਾਲੀ ਵੀਰ ਕੋਲ ਆਪਾਂ ਆਏ ਆ ਤੇ ਕਦੇ ਕਦੇ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀ ਤੇ ਛੋਟੇ ਰੇਟ ਹੁੰਦੇ ਆ ਜਿਹੜੇ ਵੀਰ ਜੀ ਉਹਨਾਂ ਦੇ। ਸਾਰੇ ਵੀਰ ਜਿਹੜੇ ਆ ਵੱਡੀਆਂ ਗਾਵਾਂ, ਮਤਲਬ ਜ਼ਿਆਦਾ ਪੈਸੇ ਖਰਚਣ ਵਾਲੇ ਨਹੀਂ ਹੁੰਦੇ, ਤੇ ਕਈ ਵੀਰ ਹਨ ਹੁੰਦਾ ਕਿ ਚਲੋ ਨੋਰਮਲ ਰੇਟ 'ਚ ਲਈਏ, ਕੋਈ ਜਿਹੜਾ ਘਰ ਦਾ ਚਾਹ ਪਾਣੀ ਦਾ ਸਾਰੀ ਜਾਵੇ, ਤੇ ਉਸ ਰੇਟ ਦੀਆਂ ਜਿਹੜੀਆਂ ਵੀਰ ਜੀ ਉਹਨਾਂ ਕੋਲ ਗਾਵਾਂ ਹੁੰਦੀਆਂ ਵਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਆ ਵੀ ਆਪਣੀਆਂ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੋ, ਆਪਣੀ ਗਾਰੰਟੀ ਤੇ ਖੜੋ, ਆਪਣੀ ਜ਼ਿੰਮੇਵਾਰੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਹੋਰ ਠੀਕ ਠਾਕ ਜੀ?
ਬਸ ਵਧੀਆ, ਕਿਰਪਾ ਬਾਬਾ ਨਾਨਕ ਦੀ ਭਾਈ।
ਚਲੋ ਵਧੀਆ। ਤੇ ਉਦੋਂ ਜਦੋਂ ਪਿਛਲੀ ਵੀਡੀਓ ਪਾਈ ਸੀ, ਵੇਖ ਗਿਆ ਸੀ ਮਾਲ ਉਹਦਾ?
ਹਾਂ, ਵੇਖ ਗਿਆ ਭਾਈ, ਤੁਹਾਨੂੰ ਪਤਾ ਭਾਈ ਆਪਣੇ ਛੋਟੇ ਛੋਟੇ ਹੁੰਦੇ ਆ। ਉਹ ਵੀਰ ਇੱਕੇ ਵੜਾ ਇੱਕੋ ਵੀਰ ਲੈ ਗਿਆ, ਤਿੰਨੇ ਵੜਾਂ ਲੈ ਗਿਆ ਇਹ।
ਹਾਂਜੀ ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ
ਉਦੋਂ ਚਲੋ ਗੱਭਣਾਂ ਪਾਈਆਂ ਸੀ ਤੇ ਅੱਜ ਸੂਈਆਂ ਨਾ, ਅੱਜ ਬੱਚਿਆਂ ਤੋਂ ਬਿਨਾਂ ਹੀ ਆ।
ਹਾਂਜੀ, ਸੂਈਆਂ ਹੀ ਤੋਕੜਾਂ ਭਾਈ। ਹਾਂਜੀ, ਕੋਈ ਇਹਨੂੰ ਟੀਕੇ ਭਰਾਏ ਦੋਵਾਂ ਵੜਾਂ ਨੂੰ, ਆਹ ਸੂਈ 1.5 ਕੁ ਮਹੀਨਾ ਜੇ ਹੋਇਆ ਇਹਨੂੰ।
ਅੱਛਾ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹੈ ਭਾਈ ਪਾਲੀ ਜੋ, ਪਿੰਡ ਉਮਰਪੁਰਾ ਜੋ, ਤਹਿਸੀਲ ਅਜਨਾਲਾ ਜੋ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
8194818434।
ਠੀਕ ਆ।
ਹਾਂਜੀ।
ਤੇ ਚਲੋ ਫਿਰ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਗਾਂ, ਸਿੰਗ ਇਹਦੇ ਹੈਗੇ, ਸਿੰਗਾਂ ਵਾਲੀ ਗਾਂ
ਆ ਸਿੰਘ ਹੈਗਾ ਜੀ ਭਾਈ, ਠੰਡੀ ਧੀਰੀ ਬੜੀ ਜੋ, 7 ਲੀਟਰ ਦੁੱਧ ਜੀ ਬੈਠ ਥੱਲੇ।
ਹੈਗਾ ਪੱਕਾ ਦੁੱਧ 7 ਲੀਟਰ।
ਪੱਕਾ ਭਾਈ 7 ਲੀਟਰ ਦੁੱਧ, 7 ਕਿਲੋ। ਕੋਈ ਭੋਰ ਨਹੀਂ, ਛੱਟਾ ਨਹੀਂ, ਥਣ ਵੱਧ ਘੱਟ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ ਭਾਈ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਗਾਵਾਂ ਤਿੰਨੇ ਹੀ ਬੱਚੇ ਤੋਂ ਬਿਨਾਂ ਵਾ, ਤੇ ਬਾਕੀ ਦੁੱਧ ਦੀ ਤੁਸੀਂ ਆਪ ਚਵਾਈ ਕਰਕੇ ਤਸੱਲੀ ਕਰਕੇ ਖੜਨੀ। ਅੱਜ ਲੈ ਆਓ ਜੀ।
ਇਹਨੇ ਭਾਈ ਮੁੱਲ ਜਾਇਜ਼ ਹੈ ਜੀ ਭਾਈ ਦਾ।
ਤੇ ਮੁੱਲ ਵੀਰ ਜੀ ਇਹਦਾ ਫਿਰ? ਹਾਂਜੀ,
ਦੁੱਧ 7 ਕਿਲੋ 20,000 ਰੁਪਏ ਭਾਈ।
ਅੱਛਾ 20,000 ਵਿੱਚੋਂ ਕਰਨਾ ਕਮਾਨ
ਹਾਂਜੀ, 2000 ਕਰ ਦਿੰਦੇ ਭਾਈ, 18 ਦੀ ਦੇ ਦਾਂਗੇ।
18,000 ਦੀ। ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ,
ਹਾਂਜੀ, ਆਹੋ ਕਰਦਾ ਭਾਈ ਛੋਟ ਛਾੜ, ਫੋਨ ਲਾ ਵੀਰ ਭਰਾ ਕੇ ਮੋੜਦੇ ਨਹੀਂ ਆਪਾਂ, ਖੁੱਲਾ ਮਾਨਤਾਨ ਕਰਦਾ ਭਾਈ।
ਖੁੱਲਾ ਕਰ ਦੋਗੇ ਮੰਨ। ਤੇ ਉਸ ਤਰ੍ਹਾਂ ਚੋਣ ਚੋਣ ਚ ਠੰਡੀਆਂ ਸੇਲ।
ਚੋਂ ਚਾਂ ਭਾਈ ਵਧੀਆ, ਇਹ ਪਹਾੜਾ ਪਾ ਕੇ ਰੱਸੀ ਪਾ ਕੇ ਬਾਈ, ਉਹ ਲੱਤ ਨਹੀਂ ਪੁੱਟਦੀ ਭਾਈ।
ਅੱਛਾ ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹਾਂ ਦੇਖ ਸਕਦੇ ਹਵਾਨਾ ਇਹਦਾ। ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ, ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਇਹ ਵੀ ਭਾਈ 7 ਕਿਲੋ ਜੋ, 7 ਕਿਲੋ ਬਿਲਕੁਲ ਤਿਆਰ ਜੋ।
ਤਿਆਰ 7 ਲੀਟਰ। ਅੱਛਾ, ਤੋਰੀਏ ਫਿਰ ਇਹਨਾਂ ਵੀ।
ਹਾਂਜੀ,
ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ।
ਕੱਦ ਕਾਠ ਪੱਖੋਂ ਉੱਚੀ ਹੈ ਇਹ ਵੀ। ਬਾਕੀ ਇਹ ਵੀ ਚਲੋ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ, ਘਰ ਦਾ ਵਧੀਆ ਚਾਹ ਪਾਣੀ ਦਾ ਸਾਰੀ ਜਾਂਦੀਆਂ। ਕਈਆਂ ਨੂੰ ਹੁੰਦਾ ਵੀ ਚਲੋ ਹੌਲੇ ਭਾਅ 'ਚ ਲੈ ਲਈਏ, ਕੋਈ ਘਰ ਦਾ ਸਾਰੀ ਜਾਊਗੀ। ਚਲੋ ਲੈ ਜਾ ਫਿਰ।
ਇਹ ਭਾਈ ਕੱਲ੍ਹ ਹੀ ਆਈਆਂ, ਸਾਂਭ ਸੂਮ ਕਰਨ ਵਾਲੀ ਆ। ਦੁੱਧ ਵਧੀਆ ਕਿਲੋ ਕਿਲੋ ਫਰਕ ਪਾ ਲੈਂਦੀ।
ਠੀਕ ਹੈ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਈ ਸੇਮ ਰੱਖਦੇ 20,000 ਰੁਪਏ।
ਅੱਛਾ।
ਇਹ ਵੀ 18 ਦੇ ਦਾ ਭਾਈ, ਭਾਵੇਂ ਕੋ ਲਏ ਭਾਵੇਂ ਕੋ ਲਏ, ਮਾਂ ਤਾਂ ਕਰਦਾ ਭਾਈ, ਫੋਨ ਲਾ ਵੀ ਭਰਾ, ਮੋੜਦੇ ਨਹੀਂ ਆਪਾਂ।
18। ਅੱਛਾ। ਅੱਛਾ।
ਬਾਕੀ ਠੰਡੀਆਂ ਧੀਰੀਆਂ ਵੇਖੋ ਵੇਖੋ ਕਿੰਨਾ ਜਾ।
ਠੀਕ ਹੈ। ਤੇ ਬਾਕੀ ਜੇ ਕੋਈ ਜੋੜਾ ਲੈ ਜਾਊਗਾ ਤੇ?
ਜੇ ਭਾਈ ਕੋਈ ਜੋੜਾ ਲੈ ਜਾਊਗਾ, ਜੋੜਾ ਫੁੱਲ ਮਾਨਤਾਨ ਕਰ ਦਾਂਗੇ ਆਪਾਂ।
ਅੱਛਾ। ਕਿੰਨਾ?
32,000 ਜੋੜਾ ਦਾ, 16 16 ਭਾਅ ਜੇ ਕੋਈ ਜੋੜਾ ਵੀਰ ਭਰਾ ਲਊਗਾ ਤੇ।
ਅੱਛਾ। ਅੱਛਾ, ਫਿਰ 16 16 ਦੇ ਹਿਸਾਬ ਨਾਲ ਦੇ ਦਿਓ।
ਹਾਂਜੀ, 32,000 ਦਾ ਜੀ, 16 16 ਦੇ ਭਾਅ ਨਾਲ। ਹਾਂਜੀ ਭਾਈ, ਹਾਂਜੀ।
ਠੀਕ ਹੈ।
ਦੁੱਧ 7 ਕਿਲੋ ਭਾਈ ਹੋਊਗਾ ਨਾ ਥੱਲੇ।
ਤੇ ਹੁਣ ਇੱਕ ਐਂਡ ਤੇ ਇੱਕ ਜਰਸੀ ਰਹਿ ਗਈ ਜੀ।
ਜਰਸੀ ਭਾਈ ਇਹ ਬੜੇ ਛੋਟੇ ਜਿਹੇ ਭਾਅ ਦੀ ਜੋ।
ਅੱਛਾ।
ਥਣ ਦੋ ਜੋ, ਮਗਲੇ ਥਣ ਚੱਲਦੇ ਜੀ, ਦੁੱਧ 7 ਕਿਲੋ ਭਾਈ ਇਹਦੇ।
ਅੱਛਾ।
ਹਾਂਜੀ, ਇਹ ਇੱਕ ਟੀਕਾ ਭਰਾ ਇਹਨੂੰ ਪੂਰਾ।
ਅੱਛਾ।
ਹਾਂਜੀ, ਗੱਭਣ ਲੱਗ ਲਾਵੇ ਉਹਨਾਂ ਦੀ ਘਰ ਦੀ ਕਿਸਮਤ ਹੈ, ਪਰ ਗਰੰਟੀ ਆਪਾਂ ਨਹੀਂ ਦਿੰਦੇ।
ਠੀਕ ਹੈ। ਠੀਕ ਹੈ। ਤੇ ਥਣ ਤੇ ਦੋ ਹੀ ਚੱਲਦੇ ਮਗਰਲੇ ਪਾਸੇ, ਤੇ ਅਗਲੇ ਦੋਵੇਂ ਥਣ ਨਹੀਂ ਚੱਲਦੇ।
ਹਾਂਜੀ, ਆ ਥਣ ਮਗਲੇ ਦੋ ਹੀ ਚੱਲਦੇ ਜੀ, ਬਹੁਤ ਪੋਲੇ ਪਾਲੇ, ਬਹੁਤ ਵਧੀਆ ਜੀ।
ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ 7 ਕਿਲੋ ਭਾਈ, ਨਾ ਸੌਰੀ 6 ਕਿਲੋ, 6 ਕਿਲੋ, 6 ਕਿਲੋ।
ਅੱਛਾ, 6 ਕਿਲੋ ਦੁੱਧ। ਤੋਰਦਾ ਫਿਰ।
ਹਾਂਜੀ,
ਇਹਦੇ ਕੋਲ ਦੁੱਧ ਜਿਹੜਾ 6 ਕਿਲੋ ਵਾ, ਤੇ ਮਗਰਲੇ ਦੋ ਥਣ ਆ ਬਸ ਚੱਲਦੇ, ਅਗਲੇ ਥਣ ਨਹੀਂ ਚੱਲਦੇ ਇਹਦੇ। ਲੈ ਜਾਓ ਜੀ।
ਬਹੁਤ ਵਧੀਆ ਭਾਈ, ਇੱਕ ਮੂੰਹ ਮਾ ਵੇਖੋ, ਬਹੁਤ ਕੁਆਲਿਟੀ ਬੜੀ ਵਧੀਆ ਬੱਚੀ
ਤੇ ਇਹਦਾ ਫਿਰ ਮੁੱਲ?
ਦੇ ਦੇ ਭਾਈ 15,000 ਦੀ ਬੱਚੀ।
ਨਹੀਂ, ਜਾਇਜ਼ ਕਰੀਏ ਕੋ 15 ਦੀਆਂ ਤੇ ਉਹ ਆ ਜਾਣੀਆਂ ਜੀ।
ਆਹ ਵੀ ਕਰਾ ਲਓ ਜਿੱਦਾਂ ਕਰਾਉਣਾ ਜੀ।
ਕਰ ਦੋ ਆਪ ਹੀ।
13 ਦੇ ਦੀ ਭਾਈ, 11 ਦੇ ਦਾਂ ਭਾਈ, 11,000 ਛੋੜ ਛੋੜ ਕਰਾਂਗੇ ਬੱਚੀ ਦੀ।
12 ਦੇ ਦਈਏ। ਅੱਛਾ, 11 ਦੇ ਦਿਓ।
6 ਲੀਟਰ ਦੁੱਧ ਹੋਊ ਭਾਈ ਬੱਚੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਫੈਂਟ ਫੂੰਡ ਵੀ ਚੰਗੀ ਇਹਦੀ, ਬਹੁਤ ਚੰਗੀ, ਧਾਰਾਂ ਧੂਰਾਂ ਬੜੀਆਂ ਵਧੀਆ ਥਣਾਂ ਦੇ।
ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਵੇ ਆਪੇ ਖੁੱਲਾ ਮਾਨਤਾਨ ਹੋ ਜਾਏਗਾ।
ਮੋੜਦੇ ਨੇ ਭਾਈ, ਭਾਅ ਬੜਾ ਨਿੱਕਾ ਪਾਏ, ਮੋੜਦੇ ਨੇ ਆਪਾਂ ਵੀਰ ਭਰਾ ਨੂੰ।
ਠੀਕ ਹੈ ਜੀ।
ਹਾਂਜੀ, ਆਹੋ।
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਆਪਣੀ ਤਸੱਲੀ ਕਰਕੇ, ਚਵਾਈ ਕਰਕੇ, ਪਾਸ ਕਰਕੇ ਤੇ ਆਪਣਾ ਵੇਖ ਚਾਖ ਕੇ ਪਸ਼ੂ ਖੜੇ, ਭਾਵੇਂ ਪੈਸੇ ਵੱਧ ਖਰਚਣੇ ਤੇ ਭਾਵੇਂ ਘੱਟ ਖਰਚਣੇ ਆ, ਤਸੱਲੀ ਆਪਣੀ ਕਰਕੇ ਖੜਿਆ ਕਰੋ।